ਜਦੋਂ ਕਿਸੇ ਤੇ ਮੁਸੀਬਤ ਪੈਂਦੀ ਆ ਤਾਂ ਉਸ ਦੀ ਮੁਸੀਬਤ ਨੂੰ ਦੂਰ ਕਰਨ ਲਈ ਜਾਂ ਉਸ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਕੁਝ ਕੋਈ ਬੌੜਦਾ ਆ ਉਹਦੀ ਮਦਦ ਲਈ, ਤਾਂ ਅ, ਜਿਹਦੀ ਮਦਦ ਹੁੰਦੀ ਉਹਦੇ ਅੰਦਰੋਂ ਅਸੀਸਾਂ ਨਿਕਲਦੀਆਂ ਨੇ ਤੇ ਜਿਹੜਾ ਸੇਵਾ ਕਰ ਰਿਹਾ ਹੁੰਦਾ ਵਾ ਉਸ ਨੂੰ ਵੀ ਅ, ਲੱਗਦਾ ਕਿ ਉਸ ਦੀ ਜਿਹੜੀ ਸੇਵਾ ਵਾ ਉਹ ਕਬੂਲ ਹੋ ਰਹੀ ਆ। ਇੱਥੇ ਆਪਾਂ ਪਹੁੰਚੇ ਆ ਪਿੰਡ ਪੱਖੋਕੇ ਟਾਹਲੀ, ਜੋ ਕਿ ਕੋਰੀਡੋਰ ਦੇ ਬਿਲਕੁਲ ਨਜ਼ਦੀਕ ਹੈ ਅਤੇ ਜਦ ਕੋਰੀਡੋਰ ਅ, ਤੋਂ ਧੁੱਸੀ ਬੰਨ ਟੁੱਟਦਾ ਰਾਵੀ ਦਰਿਆ ਤੇ ਪਾਣੀ ਦੇ ਨਾਲ, ਤਾਂ ਇਹ ਇਸ ਦੀ ਮਾਰ ਪੱਖੋਕੇ ਟਾਹਲੀ ਵਿੱਚ ਪੈਂਦੀ ਹੈ ਤਾਂ ਹਰ ਘਰ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਚੜਦਾ, ਤੇ ਜਦ ਪਾਣੀ ਉਤਰਿਆ ਤਾਂ ਹਰ ਇੱਕ ਦੇ ਘਰ ਦਾ ਫਰਨੀਚਰ ਜਿਹੜਾ ਸੀ ਉਹ ਬੁਰੀ ਤਰ੍ਹਾਂ ਅ, ਖਰਾਬ ਹੋ ਚੁੱਕਾ ਸੀ, ਬੁਰੀ ਤਰ੍ਹਾਂ ਡਿਸਟਰੋਏ ਹੋ ਚੁੱਕਾ ਸੀ। ਅਤੇ ਹੁਣ ਇਹ ਇਹ ਜਿਹੜਾ ਫਰਨੀਚਰ ਖਰਾਬ ਹੋਇਆ, ਲੱਕੜ ਦੇ ਬੈੱਡ ਲਾ ਲਓ, ਅ, ਸੋਫੇ ਲਾ ਲਓ ਜਾਂ ਹੋਰ ਵੀ ਜਿਨ੍ਹਾਂ ਦਾ ਵੀ ਘਰ ਦਾ ਫਰਨੀਚਰ ਅ, ਖਰਾਬ ਹੋਇਆ, ਉਸ ਫਰਨੀਚਰ ਨੂੰ ਨਵੇਂ ਸਿਰੇ ਤੋਂ ਅ, ਬਣਾਉਣ ਲਈ ਧਾਰੀਵਾਲ ਤੋਂ ਸਭਰਵਾਲ ਜਿਹੜੇ ਪਰਿਵਾਰ ਆ ਉਹ ਇਹਨਾਂ ਦੀ ਮਦਦ ਲਈ ਪਿੰਡ ਪੱਖੋਕੀ ਟਾਹਲੀ ਪਹੁੰਚਿਆ ਤੇ ਇਹਨਾਂ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ ਤੇ ਹਰ ਘਰ ਜਾ ਕੇ ਜਿਨ੍ਹਾਂ ਦਾ ਫਰਨੀਚਰ ਅ, ਬਿਲਕੁਲ ਖਰਾਬ ਹੋ ਚੁੱਕਾ ਹੈ ਜਾਂ ਟੁੱਟ ਚੁੱਕਾ ਹੈ ਪਾਣੀ ਦੇ ਨਾਲ, ਉਸ ਨੂੰ ਉਹਨਾਂ ਦੀ ਟੀਮ ਜਿਹੜੀ ਹੈ, ਨੌਜਵਾਨ ਜਿਹੜੇ ਨੇ ਉਹ ਆਪਣੇ ਖਰਚੇ ਤੇ ਆਪਣੀ ਲੱਕੜ ਨਾਲ ਅ, ਬਣਾ ਕੇ ਸੇਵਾ ਕਰ ਰਹੇ ਨੇ, ਜੋ ਕਿ ਬੜੀ ਵੱਡੀ ਸੇਵਾ ਹੈ। ਧਾਰੀਵਾਲ ਤੋਂ ਸਭਰਵਾਲ ਪਰਿਵਾਰ ਆਪਣੀ ਟੀਮ ਨਾਲ ਇੱਥੇ ਪਹੁੰਚਿਆ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਆਪਣਾ?
ਅਹ ਜਸਵਿੰਦਰ ਸਿੰਘ ਸੱਭਰਵਾਲ ਜੀ।
ਹਾਂਜੀ, ਜਸਵਿੰਦਰ ਸਿੰਘ ਸਭਰਵਾਲ ਜੀ, ਤੁਹਾਡੀ ਟੀਮ ਵੱਲੋਂ ਇੱਥੇ ਪੱਖੋਕੇ ਟਾਹਲੀ ਪਹੁੰਚ ਕੇ ਉਹਨਾਂ ਪਰਿਵਾਰਾਂ ਦਾ ਉਹਨਾਂ ਪਰਿਵਾਰਾਂ ਦੀ ਸਾਰ ਲਈ ਜਾ ਰਹੀ ਹੈ ਜਿਨ੍ਹਾਂ ਦਾ ਕਿ ਪਿੰਡ ਟਾਹਲੀ 'ਚ ਹੜ੍ਹ ਦੇ ਨਾਲ ਅ, ਫਰਨੀਚਰ ਦਾ ਕਾਫੀ ਨੁਕਸਾਨ ਹੋਇਆ ਸੀ। ਇਹ ਤੁਹਾਡੀ ਬੜੀ ਵੱਡੀ ਸੇਵਾ, ਕੀ ਕਹਿੰਦੇ ਜੀ?
ਸਰਕਾਰਾਂ ਆਉਂਦੀਆਂ, ਪੰਜ ਸਾਲਾਂ ਵਾਸਤੇ ਚੁਣੀ ਜਾਂਦੀਆਂ, ਆਉਂਦੀਆਂ ਤੇ ਜਾਂਦੀਆਂ ਨੇ, ਪਰ ਹੜ੍ਹ ਜਿਹੜੇ ਆ ਇਹ ਕੁਦਰਤੀ ਮਾਰ ਆ ਜਿਹੜੀ ਕਿ ਸਾਨੂੰ ਪੰਜਾਬ ਨੂੰ ਝੱਲਣੀ ਪੈਂਦੀ ਆ। ਹਿਮਾਚਲ ਵਿੱਚ ਜਿੰਨੇ ਮੀਂਹ ਪੈਂਦੇ ਆ, ਇੰਨੀ ਤਾਦਾਦ 'ਚ ਵੱਡੇ ਵੱਡੇ ਮੀਂਹ ਪੈਂਦੇ ਨੇ, ਜ਼ਿਆਦਾ ਮੀਂਹ ਪੈਂਦੇ ਆ ਕਿ ਸਾਡੇ ਡੈਮ ਜਿਹੜੇ ਨੇ ਉਹਨਾਂ ਲਾਗੇ ਕੁਝ ਵੀ ਨਹੀਂ। ਸਾਡੇ ਲਗਭਗ ਇੱਕ ਦੋ ਡੈਮ ਇਸ ਹੜ੍ਹ 'ਚ ਟੁੱਟ ਚੁੱਕੇ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਪਾਣੀ ਬਹੁਤ ਜ਼ਿਆਦਾ ਆਇਆ। ਬੜੀ ਕੁਦਰਤੀ ਮਾਰ ਪਈ ਆ ਅ, ਗੁਰਦਾਸਪੁਰ ਇਲਾਕੇ ਨੂੰ।
ਤੇ ਬੜੀਆਂ ਸੇਵੀ ਸੰਸਥਾ ਲੱਗੀਆਂ ਨੇ, ਆਪਣੇ ਆਪਣੇ ਉਪਰਾਲੇ ਕਰਨ ਡਈਆਂ ਨੇ, ਕੋਈ ਲ- ਲੰਗਰ ਦੀ ਸੇਵਾ, ਕੋਈ ਰਜਾਈਆਂ ਦੀ ਸੇਵਾ। ਅਸੀਂ ਰਾਮਗੜੀਆ ਭਾਈਚਾਰਾ, ਸਾਡੇ ਕੋਲ ਫਰਨੀਚਰ ਹੀ ਆ ਤੇ ਅਸੀਂ ਫਰਨੀਚਰ ਸੋਚਿਆ ਵੀ ਇਹ ਸੇਵਾ ਜਿਹੜੀ ਹੈ ਨਾ, ਬਜ਼ੁਰਗਾਂ ਜਿਹੜੇ ਹੈਗੇ ਨੇ, ਗਰੀਬ ਤਬਕੇ ਹੈਗੇ ਲੋਕ ਹੈਗੇ ਨੇ, ਜਿਨ੍ਹਾਂ ਨੂੰ ਵੀ ਰਾਤ ਨੂੰ ਸੌਣਾ ਕਿੱਥੇ ਹੈ ਜੀ, ਦਿਨ ਨਿਕਲ ਜਾਂਦਾ, ਰਾਤ ਜਦੋਂ ਆ ਜਾਂਦੀ ਹੈ ਤੇ ਫਿਰ ਯਾਦ ਆਉਂਦੀ ਵੀ ਹੁਣ ਕਿੱਥੇ ਸੌਣਾ, ਕਿਉਂਕਿ ਜਿੰਨੀ ਕੁ ਤਰਾਸਦੀ ਆਈ ਉਹਨਾਂ ਨਾਲ ਸੱਪ ਸੁੱਪ ਜੋ ਜੀਵ ਜੰਤੂ ਨਿੱਕੇ ਨਿੱਕੇ ਆ, ਬਹੁਤ ਜ਼ਿਆਦਾ ਤੁਰੇ ਫਿਰਦੇ ਆ। ਤੋਂ ਅਸੀਂ ਧਾਰੀਵਾਲ ਤੋਂ ਹੀ ਆਪਣੇ ਕੋਈ ਚਾਲੀ ਪੰਜਾਹ ਸਾਥੀਆਂ ਨਾਲ ਕੋਈ ਪੰਜ ਸੱਤ ਟਰੱਕ ਨਾਲ ਲੈ ਕੇ ਆਏ ਆ, ਨਾਲ ਫਰਨੀਚਰ ਲੈ ਕੇ ਆਏ, ਨਾਲ ਫੱਟੇ ਨਾਲ ਲੈ ਕੇ ਆਏ ਆ, ਕਿੱਲ ਕਾਟਾ ਜੋ ਵੀ ਹੈਗਾ, ਜੇ ਗਰੀਬ ਦਾ ਘਰ ਦਾ ਦਰਵਾਜ਼ਾ ਵਾ ਜਾਂ ਕੋਈ ਬੈੱਡ ਵਾ ਜਾਂ ਕੋਈ ਅਲਮਾਰੀ ਆ, ਉਹ ਰਿਪੇਅਰ ਹੋਣ ਵਾਲੀ ਆ, ਉਹਨੂੰ ਆਪਣੇ ਤੌਰ ਤੇ ਫ੍ਰੀ ਆਫ ਕਾਸਟ ਹੀ ਰਿਪੇਅਰ ਕਰਕੇ ਦੇਵਾਂਗੇ।
ਸਭ ਤੋਂ ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਹੀ ਭਲੀ ਭਾਤੀ ਜਾਣੂ ਨੇ ਕਿ ਹੜ੍ਹਾਂ ਦੀ ਮਾਰ ਜਿਹੜੀ ਆ, ਉਹਨੇ ਪੰਜਾਬ ਦਾ, ਖਾਸ ਕਰਕੇ ਜਿੰਨੇ ਵੀ ਬਾਰਡਰ ਏਰੀਆ, ਉਹਦਾ ਲੱਕ ਤੋੜਤਾ ਆ। ਤੇ ਹਰ ਤਰ੍ਹਾਂ ਦੀ ਸਮਾਜ ਸੇਵੀ ਜਥੇਬੰਦੀਆਂ, ਸਿੰਗਰ, ਹੋਰ ਵੀ ਬੜੇ ਸਾਡੇ ਭੈਣ ਭਰਾ ਆਪਣੇ ਤੌਰ ਤੇ ਨਿੱਜੀ ਸੇਵਾ ਕਰ ਰਹੇ ਨੇ। ਸਾਡਾ ਸੱਭਰਵਾਲ ਪਰਿਵਾਰ ਧਾਰੀਵਾਲ ਦੇ ਵਿੱਚ, ਜਿਨ੍ਹਾਂ ਨੇ ਬੈਠ ਕੇ ਇੱਕ ਵਿਚਾਰ ਕੀਤਾ ਕਿ ਹਰ ਤਰ੍ਹਾਂ ਦੀ ਸੇਵਾ ਹੋ ਰਹੀ ਹੈ, ਪਰ ਜਿਹੜਾ ਰਿਪੇਅਰ ਸੀਗਾ ਨਾ, ਕਿਸੇ ਦਾ ਫਰਨੀਚਰ ਟੁੱਟ ਗਿਆ, ਬੈੱਡ ਟੁੱਟ ਗਿਆ, ਸਮਾਨ ਰੱਖਣ ਦੀ ਜਗ੍ਹਾ ਨਹੀਂ, ਸੌਣ ਦੀ ਜਗ੍ਹਾ ਨਹੀਂ ਹੈ, ਉਹ ਹੱਲੇ ਕੋਈ ਵੀ ਸੇਵਾ ਨਹੀਂ ਹੋ ਰਹੀ। ਫਿਰ ਅਸੀਂ ਬੈਠ ਕੇ ਇਸ ਚੀਜ਼ ਦੀ ਸਲਾਹ ਕਰਕੇ ਆਪਣੇ ਪਰਿਵਾਰ ਨਾਲ, ਤੇ ਇਹ ਫਿਰ ਅਸੀਂ ਇੱਕ ਆਪਣੇ ਪਰਿਵਾਰ ਨੇ, ਸਾਰੇ ਨੇ, ਸੱਭਰਵਾਲ ਪਰਿਵਾਰ ਨੇ ਇੱਕ ਪੂਰਾ ਟੀਚਾ ਮਿੱਥਿਆ ਕਿ ਅਸੀਂ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ, ਇਕੱਲੇ ਡੇਰਾ ਬਾਬਾ ਨਾਨਕ ਨਹੀਂ, ਇੱਧਰ ਦੀਨਾਨਗਰ ਦਾ ਬਲਾਕ ਜਿਹੜਾ ਆ ਜਿੰਨਾ ਵੀ ਹੈ, ਫਤਿਹਗੜ੍ਹ ਚੂੜੀਆਂ ਆ, ਅਜਨਾਲਾ ਆ, ਡੇਰਾ ਬਾਬਾ ਨਾਨਕ, ਅਸੀਂ ਸਾਰੇ ਹੀ ਬਲਾਕਾਂ ਦੇ ਵਿੱਚ ਜਾ ਕੇ ਜਿਹੜੇ ਗਰੀਬ ਬੰਦੇ ਨੇ, ਜਿਹੜੇ ਅਸਮਰਥ ਨੇ, ਜਿਹੜੇ ਆਪਣਾ ਨਵਾਂ ਬੈੱਡ ਨਹੀਂ ਲੈ ਸਕਦੇ ਹਲੇ, ਜਾਂ ਹਲੇ ਕੋਈ ਸਮਾਜ ਸੇਵੀ ਜਥੇਬੰਦੀਆਂ ਇਹੋ ਜਿਹੇ ਸਮਾਨ ਨੂੰ ਡਿਸਟ੍ਰੀਬਿਊਟ ਨਹੀਂ ਕਰ ਰਹੀਆਂ, ਉਦੋਂ ਤੱਕ ਰਿਪੇਅਰੇਬਲ ਸਮਾਨ ਨੂੰ ਅਸੀਂ ਰਿਪੇਅਰ ਕਰਕੇ ਤੇ ਇਹਨਾਂ ਨੂੰ ਸੌਣ ਜੋਗਾ, ਬਹਿਣ ਜੋਗਾ ਜਾਂ ਆਪਣਾ ਸਮਾਨ ਰੱਖਣ ਜੋਗਾ ਕਰ ਉਹ ਸਾਰਾ ਕੁਝ ਸੋਚ ਵਿਚਾਰ ਕੇ ਅਸੀਂ ਫਿਰ ਇਹ ਟੀਮ ਬਣਾਈਆਂ ਆਪਣੀਆਂ।
ਕੱਪੜੇ ਰੱਖਣ ਕੱਪੜੇ ਰੱਖਣ ਜੋਗਾ ਜ਼ਰੂਰੀ ਹੈ ਕੱਪੜੇ।
ਮੇਰੇ ਮਿੱਤਰ ਨੇ ਜਸਬੀਰ ਸਿੰਘ ਜੱਸੀ, ਜਿਹੜੇ ਗਾਇਕ ਨੇ, ਸਾਰੇ ਜਾਣਦੇ ਨੇ, ਉਹਨਾਂ ਨਾਲ ਮੈਂ ਸਲਾਹ ਮਸ਼ਵਰਾ ਕੀਤਾ ਸੀਗਾ। ਉਹਨਾਂ ਨੇ ਮੈਨੂੰ ਫਿਰ ਥੋੜ੍ਹੀ ਪ੍ਰੇਰਨਾ ਉਹਨਾਂ ਨੇ ਵੀ ਕੀਤੀ ਤੇ ਉਹਦੇ ਕਰਕੇ ਫਿਰ ਅਸੀਂ ਪਰਿਵਾਰ ਨਾਲ ਸਲਾਹ ਕਰਕੇ ਅੱਜ ਅਸੀਂ ਮਟੀਰੀਅਲ ਕਾਰਪੈਂਟਰ ਨਾਲ ਲੈ ਕੇ ਆਏ ਹਾਂ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ। ਅੱਜ ਇਹ ਪਿੰਡ ਕਵਰ ਕਰਕੇ ਸਮਾਨ ਅਸੀਂ ਇੱਥੇ ਡੰਪ ਕਰ ਦਿਆਂਗੇ। ਕੱਲ ਤੋਂ ਕੰਟੀਨਿਊ ਸਾਡੇ ਜਿਹੜੇ ਲੇਬਰ ਦੇ ਬੰਦੇ ਨੇ, ਉਹ ਟੀਮਾਂ ਬਣਾ ਕੇ ਆਉਣਗੇ ਤੇ ਜਿੱਥੇ ਜਿੱਥੇ ਵੀ ਕੋਈ ਰਿਪੇਅਰ ਦਾ ਕੰਮ ਆ, ਉਹ ਕਰਕੇ ਜਾਣਗੇ।
ਇਹ ਇਹ ਸਰ, ਇਹ ਕਿੰਨੇ ਦਿਨ ਸੇਵਾ ਚੱਲੇਗੀ?
ਜਿੰਨੀ ਦੇਰ ਤੱਕ ਸਾਡੇ ਕੋਲ ਹੋ ਸਕੇਗੀ, ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿੰਨੀ ਦੇਰ ਤੱਕ ਸਾਨੂੰ ਸਮਰੱਥਾ ਬਖਸ਼ਣਗੇ, ਉਦੋਂ ਤੱਕ ਅਸੀਂ ਸੇਵਾ ਕਰਦੇ ਰਹਾਂਗੇ।
ਇਹ ਬੜੀ ਵੱਡੀ ਗੱਲ ਹੈ ਜੀ। ਪੱਖੋਕੇ ਟਾਹਲੀ ਤੋਂ ਇਲਾਵਾ ਇੱਥੋਂ ਹੋਰ ਹੋਰਨਾਂ ਪਿੰਡਾਂ 'ਚ ਵੀ ਜਾਓਗੇ?
ਹਾਂਜੀ, ਪੂਰਾ ਜ- ਜ਼ਿਲ੍ਹਾ ਗੁਰਦਾਸਪੁਰ ਕਵਰ ਕਰਾਂਗੇ ਜੀ, ਕੱਲਾ ਡੇਰਾ ਬਾਬਾ ਨਾਨਕ ਬਲਾਕ ਨਹੀਂ ਹੈ।
ਜੀ
ਮੈਂ ਜਿਸ ਤਰ੍ਹਾਂ ਅੱਗੇ ਵੀ ਦੱਸਿਆ ਆ ਕਿ ਦੀਨਾਨਗਰ, ਜਿਹੜਾ ਬ੍ਰਹਮਪੁਰ, ਦਰੰਗਲਾ, ਜਿਹੜਾ ਜਿੰਨਾ ਵੀ ਤੁਸੀਂ ਦੇ ਨਾਲ ਨਾਲ ਬਾਰਡਰ ਦਾ ਏਰੀਆ, ਕਿਉਂਕਿ ਅਸੀਂ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਡੇਰਾ ਬਾਬਾ ਨਾਨਕ ਸਾਡਾ ਬਹੁਤ ਹੀ ਆਉਣ ਜਾਣ ਹੈ।
ਜਿੱਥੇ ਤੇ ਲੋੜ ਪਏਗੀ ਗਰੀਬ ਨੂੰ। ਸਾਨੂੰ ਕਈਆਂ ਨੇ ਫੋਨ ਵੀ,
ਇੱਥੇ ਸਾਡੇ ਕੋਲ ਇੱਕ ਕਲੋਨੀਆਂ ਵੀ ਨੇ ਤੇ ਇਸ ਕਰਕੇ ਸਾਨੂੰ ਇਹਨਾਂ ਏਰੀਆ ਦਾ ਸਾਰਿਆਂ ਦਾ ਪਤਾ ਹੈ ਕਿ ਕਿੱਥੇ ਕਿੱਥੇ ਜ਼ਿਆਦਾ ਤਰਾਸਦੀ ਹੈ।
ਸਾਨੂੰ ਸਾਨੂੰ ਵੀਰ ਜੀ ਲੋਕ ਆਪ ਵੀ ਸੰਪਰਕ ਕਰਦੇ ਪਏ ਆ, ਫੋਨ ਆਂਦੇ ਉਹਨਾਂ ਦੇ ਕਿ ਸਾਡੇ ਕਦੋਂ ਆ ਰਹੇ ਹੋ, ਸਾਡੇ ਕਦੋਂ ਆ ਰਹੇ ਹੋ, ਸਾਡੇ ਸੌਣ ਵਾਸਤੇ ਜਗ੍ਹਾ ਨਹੀਂ ਹੈਗੀ, ਸਾਡੇ ਬੈੱਡ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ, ਗਲ ਚੁੱਕੇ ਨੇ, ਕੱਪੜਿਆਂ ਦੀ ਬੜੀ ਪਰੇਸ਼ਾਨੀ ਹੁੰਦੀ ਸਾਨੂੰ। ਤੇ ਤਿੰਨ ਚਾਰ ਬੀਬੀਆਂ ਦੇ ਫੋਨ ਆਏ, ਪੰਜ ਸੱਤ ਬੰਦਿਆਂ ਦੇ ਫੋਨ ਆਏ। ਜਿਨ੍ਹਾਂ ਦੇ ਫੋਨ ਆਏ ਪਹਿਲਾਂ ਉਹਨਾਂ ਦੇ ਘਰਾਂ 'ਚ ਗਏ, ਜਾ ਕੇ ਵੇਖਿਆ, ਤੁਹਾਡੇ ਸਾਹਮਣੇ ਵੇਖ ਲਓ ਫਰਨੀਚਰ ਕਿੱਦਾਂ ਆ ਲਾਈਨਾਂ ਲੱਗੀਆਂ ਨੇ ਇੱਥੇ ਫਰਨੀਚਰ ਸਾਰਾ ਰਾਗੋ ਲੈਣ ਲੱਗੀ ਆ।
ਹਾਂਜੀ, ਤੁਸੀਂ ਹਾਂਜੀ ਤੁਸੀਂ ਕੰਟੀਨਿਊ।
ਮਤਲਬ ਵੀ ਅਸੀਂ ਅਸੀਂ ਕੋਸ਼ਿਸ਼ ਕਰਦੇ ਕਿ ਸ਼ਾਮ ਤੱਕ ਅਸੀਂ ਖੁਦ ਰਹਿ ਕੇ ਇੱਥੇ ਅਸੀਂ ਇਸ ਨੂੰ ਰਿਪੇਅਰ ਕਰਕੇ ਵਧੀਆ ਤਰੀਕੇ ਨਾਲ ਬਣਾ ਕੇ ਦਈਏ। ਫਿਰ ਸਾਡੀ ਟੀਮਾਂ ਲਗਾਤਾਰ ਬੀ ਟੀਮ ਸਾਡੀ ਆਉਂਦੀ ਰਹੇਗੀ।
ਜਿਹੜੀ ਟੀਮ ਇੱਥੇ ਅੱਜ ਲੱਗੀ ਆ, ਉਹ ਤੇ ਅਸੀਂ ਨਾਲ ਨਾਲ ਸਰਵੇ ਕਰਕੇ ਉਹਨਾਂ ਕੋਲੋਂ ਕੰਮ ਕਰਾ ਰਹੇ ਆ। ਉਸ ਤੋਂ ਇਲਾਵਾ ਵੀ ਅਸੀਂ ਦੋ ਪਿੰਡਾਂ ਦਾ ਲਾਗੇ ਹੋਰ ਸਰਵੇ ਕਰਕੇ ਆਏ ਆ, ਕੰਮ ਨੋਟ ਕਰ ਆਏ ਆ।
ਕਿਹੜਾ ਕਿਹੜਾ ਪਿੰਡ?
ਅਹ ਨਾਲ ਹੈਗਾ ਆ ਪਿੰਡ, ਮੈਨੂੰ ਹੁਣ ਨਾਮ ਨਹੀਂ ਯਾਦ ਹੈਗਾ, ਨਾਮ ਵਿਸਰ ਗਿਆ ਆ।
ਅੱਛਾ, ਨਾਮ ਵਿਸਰ ਗਿਆ, ਕੋਈ ਗੱਲ ਨੀ।
ਇਹਦੇ ਨਾਲ ਦਾ ਹੀ ਪਿੰਡ ਹੈ ਜਿੱਥੇ ਪਾਣੀ ਦੀ ਜ਼ਿਆਦਾ ਮਾਰ ਪਈ ਹੈ ਉਹ ਤੇ।
ਇਹਦੇ ਵਿੱਚ ਅਸੀਂ ਵੀ ਗਰਾਊਂਡ ਜ਼ੀਰੋ ਤੇ ਜਾ ਕੇ ਕਾਫੀ ਇੱਥੇ ਅਹ, ਜਾਂਦੇ ਰਹੇ ਹਾਂ।
ਇਹ ਇੱਥੇ ਕਲੋਨੀ ਕਿੱਥੇ ਗਈ? ਇੱਥੇ ਕਲੋਨੀ ਕਿੱਥੇ ਗਈ?
ਇੱਕ ਨਾ ਅਹ, ਪਿੰਡ ਉਹ ਘੋਨੇ ਵਾਲਾ ਤੇ ਮਾਛੀ ਵਾਲਾ, ਉਹਦੇ ਅੰਦਰ ਜਾਣਾ ਪੈਣਾ।
ਇੱਥੇ ਕਲੋਨੀ ਆ, ਉੱਥੇ ਵੀ ਪਾਣੀ
ਬਾਹਰ ਬੜੀ ਸਮੱਗਰੀ ਪਹੁੰਚੀ ਆ, ਜਿਹੜਾ ਅੰਦਰ ਆ ਨਾ ਪਿੰਡ ਦੇ ਐਂਟਰ ਦੇ ਵਿੱਚ ਘਰ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ।
ਕਾਫੀ।
ਮਾਛੀ ਵਾਲੇ ਪਿੰਡ ਦਾ ਬਹੁਤ ਨੁਕਸਾਨ ਹੋਇਆ, ਜੱਟਾ ਪਿੰਡ ਆ, ਸਿੰਘਪੁਰਾ ਵਾ, ਸ਼ਹਿਜ਼ਾਦਾ ਵਾ, ਇਹਨਾਂ ਪਿੰਡਾਂ ਵਿੱਚ ਅਹ, ਜਿਹੜੇ ਆ ਇਹ ਜਿਹੜੇ ਘਰਾਂ ਦੇ ਅੰਦਰ ਦੇ ਨੁਕਸਾਨ ਕਾਫੀ ਨੇ ਹਾਲੀ, ਜੋ ਆ ਕਿ ਉਹ ਗਾਰ ਹੀ ਕੱਢ ਰਹੇ ਨੇ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਇੱਥੇ ਜ਼ਰੂਰੀ ਦੱਸਣੀ ਚਾਹਾਂਗਾ ਕਿ ਨੁਕਸਾਨ ਗਰਾਊਂਡ ਲੈਵਲ ਤੇ ਜਿੰਨਾ ਪ੍ਰੈਸ ਰਿਪੋਰਟਰ ਦੱਸ ਸਕਦੇ ਨੇ, ਓਨਾ ਸਾਨੂੰ ਸ਼ਾਇਦ ਨਹੀਂ ਪਤਾ ਲੱਗਦਾ। ਫੇਰ ਵੀ ਤੁਹਾਡੇ ਚੈਨਲ ਤੇ ਮੈਂ ਆਪਣਾ ਮੋਬਾਈਲ ਨੰਬਰ ਜਿਹੜਾ ਆ ਚੌਵੀ ਸੱਤ ਔਨ ਆ, ਉਹ ਸ਼ੇਅਰ ਕਰ ਦਿੰਦਾ ਆ।
ਕਰੋ ਜੀ।
ਜਿਹਨੂੰ ਕਿਸੇ ਨੂੰ ਵੀ ਲੱਗੇ ਕਿ ਸਾਡੇ ਤੱਕ ਪਹੁੰਚ ਕੀਤੀ ਜਾਵੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਪਹੁੰਚ ਕਰਨ ਦੀ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ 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 ਦੋ ਦੋ ਇੱਕ ਪੰਜ ਨੌਂ, ਨੌਂ ਅੱਠ ਸੱਤ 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 ਦੋ ਦੋ ਇੱਕ ਨੌਂ ਪੰਜ। ਜਦੋਂ ਮਰਜ਼ੀ ਮੈਨੂੰ WhatsApp ਕਰੋ, ਕਾਲ ਕਰੋ, WhatsApp ਤੇ ਆਪਣੀ ਲੋਕੇਸ਼ਨ ਭੇਜ ਦਿਓ, ਪਿੰਡ ਦਾ ਨਾਮ ਦੱਸ ਦਿਓ, ਸਾਡੀ ਟੀਮ ਜ਼ਰੂਰ ਪਹੁੰਚੇਗੀ।
ਔਰ ਮੈਂ ਇੱਕ ਅਹ, ਹਰ ਵੀਰ ਨੂੰ, ਭੈਣ ਭਰਾ ਨੂੰ, ਹਰ ਪੀੜਤ ਨੂੰ ਇਹ ਜ਼ਰੂਰ ਗੁੰਜਾਇਸ਼ ਕਰਾਂਗਾ, ਅਹ, ਬੇਨਤੀ ਕਰਾਂਗਾ ਵੀ ਗਲਤ ਕੋਈ ਨਾ ਇਨਫੋਰਮੇਸ਼ਨ ਦਿਓ। ਜਿਹੜਾ ਜਾਇਜ਼ ਆ, ਜਿਹੜਾ ਜੈਨੂਅਨ ਆ, ਜਿਹਦਾ ਨੁਕਸਾਨ ਆ, ਉਹ ਕਰਿਓ, ਇਹਦਾ ਨਜਾਇਜ਼ ਫਾਇਦਾ ਨਾ ਉਠਾਇਓ।
ਉਹੀ ਹੋਵੇ, ਇਹ ਸੇਵਾ ਦਾ ਕੰਮ ਆ।
ਜਿਨ੍ਹਾਂ ਦਾ ਵਾਕਿਆ ਹੀ ਨੁਕਸਾਨ ਹੋਇਆ ਹੜ੍ਹ ਨਾਲ ਉਹ, ਕਿਉਂਕਿ ਜੇ ਅਹ, ਜਿਹੜੇ ਸੇਵਾਦਾਰ ਨੇ, ਜੇ ਉਹਨਾਂ ਨੂੰ ਗਲਤ ਲੱਗੇ ਵੀ ਯਾਰ ਜਿਹੜਾ ਮੇਨ ਹੱਕਦਾਰ ਸੀ ਉਹ ਰਹਿ ਗਿਆ, ਬਿਨਾਂ ਹੱਕ ਵਾਲਾ ਲੈ ਗਿਆ, ਤੇ ਫਿਰ ਉਹਨਾਂ ਦੀ ਸੇਵਾ ਜਦੋਂ ਕਰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਤੇ ਉਹਨਾਂ ਦਾ ਵੀ ਮਨ ਦੁਖਦਾ।
ਦੁੱਖ ਲੱਗਦਾ।
ਹਾਂਜੀ।
ਮੈਂ ਇਸੇ ਲਈ ਨਾ ਅਹ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਸਾਰਿਆਂ ਨੂੰ ਮੇਰੀ ਇਹ ਬੇਨਤੀ ਆ, ਜਿਹੜੇ ਵੀ ਸਾਡੇ ਇਸ ਤਰਾਸਦੀ ਦੇ ਇਲਾਕੇ 'ਚ ਗੁਜ਼ਰ ਰਹੇ ਨੇ ਜਾਂ ਤਰਾਸਦੀ 'ਚੋਂ ਗੁਜ਼ਰ ਰਹੇ ਨੇ, ਪ੍ਰਮਾਤਮਾ ਨੇ ਜ਼ਿੰਦਗੀ ਫੇਰ ਲੀਹਾਂ ਤੇ ਲੈ ਆਉਣੀ ਆ, ਜੇ ਅਕਾਲ ਪੁਰਖ ਨੇ ਚਾਹਿਆ ਸਭ ਕੁਝ ਲੀਹ ਤੇ ਆ ਜਾਏਗਾ। ਪਰ ਜਿੰਨੀ ਕਿਸੇ ਦੀ ਜ਼ਰੂਰਤ ਆ ਓਨਾ ਹੀ ਸਮਾਨ ਲਵੋ, ਲਾਲਚ ਨਾ ਕਰੋ ਕਿ ਜੇ ਕੋਈ ਤੁਹਾਡੇ ਕੋਲ, ਦੇਖੋ ਜਿਸ ਤਰ੍ਹਾਂ ਹੁਣ ਮੈਂ ਅਹ, ਦਿਖਾਉਣਾ ਚਾਹਾਂਗਾ ਕਿ ਯੂਪੀ ਤੋਂ ਹੁਣੇ ਹੀ ਸਾਡੇ ਸਾਹਮਣੇ ਟਰੱਕ ਆਇਆ, ਉਹ ਕੰਬਲਾਂ ਦਾ ਟਰੱਕ ਹਰਿਆਣੇ ਤੋਂ ਕੰਬਲਾਂ ਦਾ ਟਰੱਕ ਭਰ ਕੇ ਲਿਆਏ ਔਰ ਮੈਂ ਇਹੋ ਜਿਹੇ ਬੰਦੇ ਵੀ ਵੇਖੇ ਨੇ ਜਿਹੜੇ ਦੂਸਰੇ ਪਿੰਡਾਂ ਤੋਂ ਆਣ ਕੇ ਮੋਟਰਸਾਈਕਲਾਂ ਤੇ ਇੱਥੋਂ ਕੰਬਲ ਲੈ ਲੈ ਕੇ ਤੇ ਆਪਣੇ ਪਿੰਡਾਂ ਨੂੰ ਜਾ ਰਹੇ ਨੇ।
ਹਰਿਆਣੇ ਅੰਬਾਲੇ ਤੋਂ।
ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਨਹੀਂ ਚਾਹੀਦਾ।
ਉਹ ਬੜੀ ਸ਼ਰਧਾ ਨਾਲ, ਬੜੀ ਸੋਚ ਵਿਚਾਰ ਕੇ, ਬੜੀ ਸੇਵਾ ਭਾਵਨਾ ਨਾਲ ਆਏ ਨੇ।
ਸੇਵਾ ਭਾਵਨਾ ਨਾਲ ਲੈ ਕੇ ਆਏ।
ਇਹ ਨਾ ਹੋਵੇ ਕਿ ਕੋਈ ਜਾ ਕੇ ਆਪਣਾ ਮਨ ਦਿਖਾਵੇ ਕਿ ਅਸੀਂ ਤੇ ਯਾਰ ਉੱਥੇ ਜਿੱਥੇ ਗਏ ਸੀਗੇ ਸੇਵਾ ਕਰਨ, ਉਹ ਤੇ ਲੋਕ ਲੁੱਟਣ ਪੈਂਦੇ ਨੇ, ਕਿਉਂਕਿ ਬੜੀਆਂ ਵੀਡੀਓ ਇਹੋ ਜਿਹੀਆਂ ਆ ਰਹੀਆਂ ਨੇ ਕਿ ਲੋਕ ਟਰਾਲੀਆਂ ਦੇ ਪਿੱਛੇ ਭੱਜਦੇ ਪਏ ਨੇ ਰਾਸ਼ਨ ਇਕੱਠਾ ਕਰਨ ਲਈ, ਲੋਕ ਸਮਾਨ ਲੋਕਾਂ ਦੇ ਹੱਥਾਂ 'ਚੋਂ ਖੋਹਣ ਦੀ ਨੌਬਤ ਤੱਕ ਚੱਲ ਗਏ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਮਾਨ ਜਿਹੜਾ ਵੀ ਕੋਈ ਸੇਵਾ ਕਰਨ ਆਇਆ, ਉਹ ਤੁਹਾਡੇ ਲਈ ਆਇਆ, ਉਹਨੇ ਘਰ ਵਾਪਸ ਸਮਾਨ ਨਹੀਂ ਲੈ ਕੇ ਜਾਣਾ। ਜਿੰਨੀ ਲੋੜ ਹੈ ਓਨਾ ਹੀ ਲਵੋ। ਜੇ ਕਿਸੇ ਦੇ ਘਰ ਦੇ ਦੋ ਜੀ ਨੇ, ਉਹਨੂੰ ਦੋ ਕੰਬਲ ਮਿਲ ਗਏ ਨੇ ਤੇ ਬਹੁਤ ਵਧੀਆ ਆ। ਉਹ ਇਹ ਨਾ ਕੋਸ਼ਿਸ਼ ਕਰੇ ਕਿ ਮੈਂ ਪੰਜ ਕੰਬਲ ਇਕੱਠੇ ਕਰ ਲਾਂ ਜਾਂ ਮੈਂ ਰਾਸ਼ਨ ਹੀ ਇੰਨਾ ਇਕੱਠਾ ਕਰ ਲਾਂ ਕਿ ਮੈਨੂੰ ਛੇ ਮਹੀਨੇ ਹੁਣ ਅਗਾੜੀ ਕੰਮ ਕਰਨ ਦੀ ਜ਼ਰੂਰਤ ਨਾ ਪਏ। ਪੰਜਾਬ 'ਚ ਤੇ ਬੇਰੁਜ਼ਗਾਰੀ ਦੇ ਅੱਗੇ ਬਹੁਤ ਜ਼ਿਆਦਾ ਆ। ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਨਾ ਕਿਸੇ ਸਰਕਾਰ ਦੇ ਨਾਲ ਆ, ਪਰ ਜਿਹੜੀਆਂ ਫ੍ਰੀ ਫੰਡ ਦੀਆਂ ਸਹੂਲਤਾਂ ਸਰਕਾਰ ਚਾਹੁੰਦੀ ਹੈ ਦੇਣੀਆਂ, ਦੇ ਤਾਂ ਨਹੀਂ ਰਹੀ, ਪਰ ਉਹਨਾਂ ਲੋਕਾਂ ਨੂੰ ਅੱਗੇ ਨਕਾਰਾ ਕਰ ਦਿੱਤਾ ਹੈ। ਇੰਨਾ ਕੁ ਦਾਨ ਇਕੱਠਾ ਕਰੋ ਜਿਹਦੇ ਨਾਲ ਤੁਹਾਡਾ ਰੋਜ਼ਮਰ੍ਹਾ ਦੀ ਜ਼ਿੰਦਗੀ ਗੁਜ਼ਾਰਾ ਹੋ ਸਕੇ। ਇਹ ਨਾ ਇਕੱਠਾ ਕਰੋ ਕਿ ਅਸੀਂ ਸਟਾਕ ਕਰਕੇ ਅੱਗੇ ਤੁਰ ਪਈਏ।
ਤੁਹਾਨੂੰ ਦਿਖਾਉਂਦੇ ਆ ਜੋ ਸਭਰਵਾਲ ਪਰਿਵਾਰ ਵੱਲੋਂ ਇੱਥੇ ਟੀਮ ਪਹੁੰਚੀ ਏ ਅ, ਲੋਕਾਂ ਦੀ ਸਹਾਇਤਾ ਲਈ, ਜਿਨ੍ਹਾਂ ਦਾ ਪਿੰਡ ਟਾਹਲੀ ਪੱਖੋਕੇ ਵਿਖੇ ਘਰਾਂ ਦਾ, ਬੂਹੇ ਬਾਰੀਆਂ ਦਾ, ਫਰਨੀਚਰ ਦਾ, ਬੈੱਡਾਂ ਦਾ, ਅ, ਸੋਫਿਆਂ ਦਾ ਜਿਹੜਾ ਨੁਕਸਾਨ ਹੋਇਆ। ਉਹ ਵੇਖੋ ਇਹ ਜਿਹੜੀ ਟੀਮ ਆ ਅ, ਉਹਨਾਂ ਵੱਲੋਂ ਉਹਨਾਂ ਦੇ ਬੈੱਡਾਂ ਦੀ ਇੱਥੇ ਰਿਪੇਅਰ ਕੀਤੀ ਜਾਂਦੀ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੈਂ ਨਾ ਰਾਜੂ ਜੀ।
ਹਾਂਜੀ ਰਾਜੂ ਜੀ, ਤੁਹਾਡੇ ਵੱਲੋਂ ਅਹ, ਕੀਤੀ ਜਾ ਰਹੀ ਅਹ, ਸੇਵਾ ਕਰ ਰਹੇ ਹੋ ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਕਹਿੰਦੇ ਜੀ?
ਹਾਂਜੀ ਹਾਂਜੀ, ਸੇਵਾ ਚੱਲਣ ਦੀ ਜੇ।
ਕਿ ਹੁਣ ਤਾਂ ਸਵੇਰ ਤੱਕ ਕਿੰਨਾ ਕੁ ਕੰਮ ਕਰ ਲਿਆ ਜੀ?
ਹੁਣ ਦਸ ਬਾਰਾਂ ਘਰ ਕਰਤੇ ਜੇ। ਹਾਂਜੀ, ਹੋਰ ਵੀ ਦੋ ਬੰਦੇ ਲੱਗੇ ਆ ਤਾਂ ਤੇ ਦਸ ਬਾਰਾਂ ਘਰ ਆਪਾਂ ਇਕੱਲੇ ਨੇ ਕਰਤੇ, ਮੈਂ ਤੇ ਉਹ ਮੁੰਡੇ ਨੇ।
ਸਭਰਵਾਲ ਪਰਿਵਾਰ ਵੱਲੋਂ ਜੋ ਧਾਰੀਵਾਲ ਤੋਂ ਜਿਹਨੂੰ ਕਿ ਅਹ, ਸਿੰਗਰ ਜਸਵੀਰ ਸਿੰਘ ਜੱਸੀ, ਉਹਨਾਂ ਦਾ ਵੀ ਇਸ ਵਿੱਚ ਯੋਗਦਾਨ, ਉਹਨਾਂ ਵੱਲੋਂ ਵੀ ਇਸ ਟੀਮ ਨੂੰ ਪ੍ਰੇਰਿਤ ਕੀਤਾ ਗਿਆ। ਇਹ ਨੌਜਵਾਨ ਜਿਹੜੇ ਨੇ ਹੁਣ ਜੋ ਧਾਰੀਵਾਲ ਤੋਂ ਰਿਪੇਅਰ ਲਈ ਲੱਕੜ ਦਾ ਬੋਰਡ ਨੇ, ਸਨਮੈਕਾ ਆ ਜਾਂ ਹੋਰ ਆ ਸਮਾਨ ਲੈ ਕੇ ਇੱਥੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਇੱਥੇ ਲੋਕਾਂ ਦੇ ਉਹਨਾਂ ਘਰਾਂ ਦੀ ਸੇਵਾ ਕੀਤੀ ਜਾ ਰਹੀ ਹੈ ਜਿਨ੍ਹਾਂ ਦਾ ਫਰਨੀਚਰ, ਬੈੱਡ, ਸੋਫੇ, ਅਲਮਾਰੀਆਂ, ਦਰਵਾਜ਼ੇ, ਬਾਲੇ ਜਿਹੜੇ ਨੇ ਉਹ ਹੜ੍ਹ ਦੇ ਪਾਣੀ ਨਾਲ ਖਰਾਬ ਹੋਏ ਨੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮਨਜੀਤ।
ਇਹ ਮਨਜੀਤ ਜੀ, ਅਹ, ਧਾਰੀਵਾਲ ਤੋਂ ਜਿਹੜੇ ਸਭਰਵਾਲ ਪਰਿਵਾਰ ਹੈ, ਇੱਥੇ ਹੁਣ ਫਰਨੀਚਰ ਬਣਾਉਣਾ ਹੈ, ਤੁਹਾਡਾ ਜਿਹੜਾ ਹੜ੍ਹ ਨਾਲ ਸਮਾਨ ਖਰਾਬ ਹੋਇਆ ਸੀ ਇਹ ਬਣਾਉਣਾ ਹੈ।
ਹਾਂਜੀ। ਹਾਂਜੀ, ਇਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਆ।
ਅਹ ਕੀ ਖਰਾਬ ਹੋਇਆ ਸੀ ਤੁਹਾਡਾ?
ਇਹ ਬੈੱਡ ਬੁੱਡ ਖਰਾਬ ਹੋ ਗਏ ਸਾਰੇ।
ਅੱਛਾ, ਹੁਣ ਹੁਣ ਤੱਕ ਕੀ ਕੀ ਇਹਨਾਂ ਠੀਕ ਕਰਤਾ?
ਹਾਂਜੀ। ਇਹਨਾਂ ਵਾਲੇ ਬੈੱਡ ਕੀਤੇ ਜੇ ਠੀਕ, ਪਲਾਈ ਡੇ ਲਾਉਣ।
ਅੱਛਾ ਅੱਛਾ।
ਹਾਂਜੀ।
ਹੋਰ ਹੋਰ ਕਿਹੜਾ ਸਮਾਨ?
ਹੋਰ ਬਸ ਕੁਰਸੀਆਂ ਕਰਸੀਆਂ, ਉਹ ਟੇਬਲ ਟੂਬਲ ਖਰਾਬ ਹੋ ਗਏ।
ਕਰਤਾ ਠੀਕ ਉਹਨਾਂ?
ਹਾਂਜੀ।
ਅੱਛਾ, ਕੀ- ਕੀ ਕਹਿਣਾ ਚਾਹੋ?
ਮੈਂ ਇਹੋ ਕਹਿੰਦੀ ਆ ਕਿ ਚਲੋ ਇਹਨਾਂ ਦਾ ਧੰਨਵਾਦ, ਇਹਨਾਂ ਨੇ ਵਿਚਾਰੇ ਸਵੇਰ ਦੇ ਲੱਗੇ ਭੁੱਖੇ ਤੇ ਆਏ।
ਧਾਰੀਵਾਲੋਂ ਬੈੱਡ ਜਾਂ ਸਮਾਨ ਜਿਹੜਾ ਖਰਾਬ ਹੋਇਆ ਪਾਣੀ ਨਾਲ ਠੀਕ ਕਰਨਾ ਹੈ, ਕੀ ਕਹਿੰਦੇ?
ਹਾਂਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਚਲੋ ਜਿਨ੍ਹਾਂ ਦਾ ਖਰਾਬ ਸਮਾਨ ਹੋਇਆ ਸੀ, ਉਹ ਠੀਕ ਕਰ ਰਹੇ ਨੇ, ਪਲਾਈ ਵਗੈਰਾ ਲਾ ਰਹੇ ਨੇ ਤੇ ਬਹੁਤ ਸਾਰਾ ਧੰਨਵਾਦ ਕਰਦੇ ਆਪਾਂ।